1100 ਰੁਪਇਆ ਲੈ ਕੇ ਬਾਹਰ ਲੈ ਕੇ ਦਾ ਜਤਾਤੀ ਹੈ 1100 ਰੁਪਇਆ ਲੈ ਕੇ ਦੇਖੋ ਅਸੀਂ ਕੋਈ ਅਸੀਂ ਪੰਜ ਗਾਰੰਟੀ ਨਹੀਂ ਦਿੱਤੀ ਸੀ ਕਰ ਕਰ ਚੁੱਕੇ ਹਾਂ ਪੂਰੀਆਂ ਸੱਤ ਅਸੀਂ ਟੋਲ ਪਲਾਜ਼ਾ ਵਾਲੀ ਗਾਰੰਟੀ ਦਿੱਤੀ ਨਹੀਂ ਸੀ ਪਰ ਪੂਰੀ ਕਰਤੀ ਬੰਦ ਕਰ ਤੇ ਐਸਐਸਐਫ ਦੀ ਕੋਈ ਗਾਰੰਟੀ ਨਹੀਂ ਸੀ ਅਸੀਂ ਨਵੀਂ ਬਣਾਤੀ ਮੈਂ ਇਹਨਾਂ ਦੀ ਐਨਓਸੀ ਵਾਲੀ ਗਾਰੰਟੀ ਨਹੀਂ ਸੀ ਅਸੀਂ ਕਰਤੀ ਆ ਜਿਹੜਾ ਵਿਧਾਇਕਾਂ ਦੀਆਂ ਸੱਤ ਸੱਤ ਪੈਨਸ਼ਨਾਂ ਸੀ ਉਹ ਆਨ ਸਰਕਟਾਤੀਆਂ ਇੱਕ ਜਿਹੜੀ ਚੀਜ਼ ਰਹਿ ਗਈ ਉਹ ਤਾਂ ਜਦੋਂ ਅਸੀਂ ਸਕੀਮ ਬਣਾਉਨੇ ਆ ਸਾਡੀ ਜਿਹੜੀ ਸਕੀਮ ਹੈ ਉਹ ਫਿਰ 2-3 ਮਹੀਨਿਆਂ ਵਾਸਤੇ ਨਹੀਂ ਹੈਗੀ ਬਿਜਲੀ ਜੁਲਾਈ ਚ ਫ੍ਰੀ ਕੀਤੀ ਸੀ ਅੱਜ ਤੱਕ ਚੱਲ ਰਹੀ ਹੈ ਆ ਇਹ ਕੋਈ ਇਹਦੇ ਇਹਦੇ ਵਾਸਤੇ ਕੋਈ ਬਜਟ ਚ ਪ੍ਰੋਵੀਜ਼ਰ ਰੱਖਣ ਦੀ ਜ਼ਰੂਰਤ ਨਹੀਂ ਇਹ ਕੈਬਨਿਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ ਅਸੀਂ ਸਾਰਾ ਸਰਵੇ ਕਰਵਾ ਰਹੇ ਆ ਜਦੋਂ ਹੀ ਸਾਡੇ ਕੋਲੇ ਇਨ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰ ਔਰ ਹਰ ਫੀਲਡ ਵਾਸਤੇ ਅਸੀਂ ਆਪਣਾ ਰੋਡ ਮੈਪ ਜਿਹੜਾ ਹੈ ਉਹ ਕਲੀਅਰ ਕਰਤਾ ਤੇ ਇਸ ਬਜਟ ਰਾਹੀਂ ਰੰਗਲੇ ਪੰਜਾਬ ਦੇ ਰੰਗ ਹੋਰ ਉਗੜਨਗੇ ਆਉਣ ਵਾਲੇ ਦਿਨਾਂ ਚ 1 April ਤੋਂ ਬਾਅਦ ਇਹ ਬਜਟ ਖਰਚ ਹੋਣਾ ਸ਼ੁਰੂ ਹੋ ਜੂਗਾ ਤੇ ਤੁਹਾਨੂੰ ਜਗ੍ਹਾ ਜਗ੍ਹਾ ਤੇ ਜਾ ਕੇ ਤੁਸੀਂ ਵੀ ਕਵਰ ਕਰੋਗੇ ਸਕੂਲਾਂ ਰਾਹੀਂ ਜਾਂ ਇਨਫਰਾਸਟ੍ਰਕਚਰ ਰਾਹੀਂ ਇਹ ਤੁਹਾਨੂੰ ਪਤਾ ਲੱਗਣ ਲੱਗ ਜੂਗਾ ਤੇ ਮੈਂ ਬਹੁਤ ਧੰਨਵਾਦ ਕਰਦਾ ਆਪੋਜੀਸ਼ਨ ਦਾ ਵੀ ਕਿ ਬਹੁਤਾ ਜਿਆਦਾ ਰੋਲੇ ਰੱਪੇ ਨਹੀਂ ਪਿਆ ਜਿਹੜੇ ਰੋਲੇ ਰੱਪੇ ਵਾਲੇ ਸੀ ਉਹ 2-4 ਮਿੰਟ ਚ ਆਪਦਾ ਕੰਮ ਕਰਕੇ ਚਲੇ ਜਾਂਦੇ ਸੀ ਤੇ ਬਾਕੀ ਆਪੋਜੀਸ਼ਨ ਜਿਹੜੀ ਆ ਉਹਨੇ ਲਗਭਗ ਸਾਥ ਹੀ ਦਿੱਤਾ ਸੋ ਇਹੀ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਸਵਾਲ ਜਰੂਰ ਕਰਨ ਜਵਾਬ ਮਿਲਣਗੇ ਹੈਲਦੀ ਕ੍ਰਿਟਿਸਿਜ਼ਮ ਕਰਨ ਸਾਨੂੰ ਚੰਗਾ ਲੱਗੂਗਾ ਆਈਡੀਆਜ਼ ਮਿਲਣਗੇ ਸੋ ਬਹੁਤ-ਬਹੁਤ ਤੁਹਾਡਾ ਵੀ ਧੰਨਵਾਦ ਆ ਤੁਸੀਂ ਇੰਨਾ ਕਵਰ ਕੀਤਾ ਇੱਥੇ ਤੁਹਾਨੂੰ ਵੇਟ ਕਰਨੀ ਪੈਂਦੀ ਹੈ ਕਈ ਕਿ ਘੰਟੇ ਡੇਬੇਟ ਲੰਬੀ ਹੋ ਜਾਂਦੀ ਹੈ ਕਈ ਵਾਰੀ ਸੋ ਸਾਰੇ ਜਿੰਨੇ ਵੀ ਐਮਐਲਏ ਸਹਿਬਾਨ ਚਾਹੇ ਇਧਰਲੇ ਬੈਂਚ ਦੇ ਚਾਹੇ ਉਧਰਲੇ ਬੈਂਚ ਦੇ ਜਿੰਨੇ ਵੀ ਬੋਲੇ ਉਹਨਾਂ ਨੂੰ ਵੀ ਮੈਂ ਮੁਆਰਕਾ ਦਿੰਦਾ ਔਰ ਉਹਨਾਂ ਜਿਨ੍ਹਾਂ ਨੇ ਚੁਣ ਕੇ ਭੇਜਿਆ ਹਰੇਕ ਜਿਹੜਾ ਉਹ ਉਮੀਦ ਕਰਦਾ ਹੈ ਕਿ ਸਾਡਾ ਬੰਦਾ ਸਾਡੇ ਪੱਖ ਦੀ ਗੱਲ ਕਰੇ ਤੋਂ ਮੇਰੇ ਖਿਆਲ ਚ ਇਸ ਵਿਧਾਨ ਸਭਾ ਚ ਹੋਇਆ ਸਰ ਜਿਹੜੀ ਡਰੱਗ ਸੈਂਸਸ ਕਰਾਉਣ ਜਾ ਰਹੇ ਹੋ ਬਾਜਵਾ ਸਾਹਿਬ ਵੀ ਕੋਸ਼ਿਸ਼ ਆਣੀ ਸੀ ਕਿ ਕਈ ਵਾਰੀ ਬਾਤ ਹੋਖ ਨਹੀਂ ਕੀਤਾ ਉਹਨਾਂ ਨੇ ਉਹੀ ਐਨੇ ਜੀ ਫਿਰੋ ਕੋਈ ਜਦੋਂ ਕੋਈ ਗੱਲ ਨਹੀਂ ਹੁੰਦੀ ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕੰਨਾਂ ਕੋਨਾਂ ਤੇ ਦੰਦੀਆਂ ਮਡਣ ਲੱਗ ਜਾਂਦਾ ਫਿਰ ਉਹਨਾਂ ਇਧਰ ਉਧਰ ਹੋਰ ਤਰੀਕੇ ਲੱਭਣ ਲੱਗ ਜਾਂਦੇ ਵੀ ਹਾਰ ਤਾਂ ਗਈ ਸੋ ਜਦਾਂ ਬੈਠ ਕੇ ਸੁਣਿਆ ਕਰਨ ਫਿਰ ਆਪਦੀ ਸੁਣਾ ਕੇ ਤੁਰ ਜਾਂਦੇ ਨੇ ਕੋਈ ਕਦੇ ਕੋ ਸੀਚੇਵਾਲ ਸਾਹਿਬ ਦੀ ਡਿਗਰੀ ਮੰਗ ਰਿਹਾ ਹੈ ਹੈਨਾ ਤੇ ਕੋਈ ਕਹਿੰਦਾ ਵੀ ਸੀਚੇਵਾਲ ਦਾ ਨਾਂ ਕਿਉਂ ਉੱਚੀ ਲੈਨੇ ਹੋ ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿ ਇਸ ਤਰ੍ਹਾਂ ਦੀ ਮਾਨਸਿਕਤਾ ਜਿਹੜੀ ਹੈ ਜੋ ਬੰਦਾ ਪਾਣੀ ਠੀਕ ਕਰ ਰਿਹਾ 99 ਤੋਂ ਉਹ ਬੰਦਾ ਫੁੱਲ ਬੂਟੇ ਦਰਖਤ ਬਣ ਰਿਹਾ ਤੇ ਅਸੀਂ ਕੋਈ ਉਹਨੂੰ ਰਾਜ ਸਭਾ ਮੈਂਬਰ ਬਣਨ ਤੋਂ ਬਾਅਦ ਤਾਂ ਨਹੀਂ ਉਹ ਕੰਮ ਕਰਨ ਲੱਗਿਆ ਨਾ ਅਸੀਂ ਉਹਨੂੰ ਰਾਜ ਸਭਾ ਦੀ ਮੈਂਬਰੀ ਇਸ ਕਰਕੇ ਦਿੱਤੀ ਕਿ ਉਹ ਤੁਹਾ ਵਾਤਾਵਰਨ ਪ੍ਰੇਮੀ ਹੈ ਅਸੀਂ ਕਦੇ ਉਹ ਤੋਂ ਪੋਲੀਟੀਕਲ ਰੈਲੀ 'ਚ ਭਾਸ਼ਣ ਨਹੀਂ ਦਵਾਇਆ ਅਸੀਂ ਕਿ ਤੂੰ ਤੁਹਾਡੇ ਕਿਸੇ ਪੋਲੀਟੀਕਲ ਡਿਬੇਟ ਦੇ ਵਿੱਚ ਸੀਚੇਵਾਲ ਸਾਹਿਬ ਬੈਠੇ ਕਦੇ ਵੀ ਪੋਲੀਟੀਕਲ ਭਾਸ਼ਣ ਦੇਣਗੇ ਕੋਈ ਹਾਂ ਕੋਈ ਤੁਹਾਡਾ ਕੋਈ ਦਰਖਤਾਂ ਤੇ ਪਾਣੀ ਤੇ ਜਾਂ ਕੋਈ ਹੋਰ ਹੋਵੇ ਉਦੋਂ ਬੈਠ ਸਕਦਾ ਉਹ ਸਪੈਸ਼ਲਿਸਟ ਹੈ ਪਰ ਪ੍ਰਤਾਪ ਸਿੰਘ ਬਾਜਬਾਨੀ ਅੱਜ ਵੀ ਕਹਿ ਕਮਾਇਆ ਤੇ ਬਿਆਨ ਤੇ ਕਾਇਮ ਹੈ ਸੱਜੇਬਾਦ ਸਾਹਿਬ ਜਿਹੜਾ ਕਿ ਨਾ ਇਨਕਰਾਜ ਨਹੀਂ ਕਰਦੇ ਰਹਿਣ ਕੈਮ ਉਹ ਵੀ ਬੰਨ ਨੂੰ ਸੁਣਦਾ ਕੌਣ ਸਿਮਪਛੇੜਾ ਡਰਗ ਸੈਂਸਸ ਕਰਾਣ ਕਰ ਰਹੇ ਕਿੰਨਾ ਕੁ ਫਾਇਦਾ ਦੇਖੋ ਇਹਦੇ ਨਾਲ ਪਤਾ ਲੱਗ ਜਾਊਗਾ ਪਹਿਲਾਂ ਦੇਖੋ ਮਾਪੇ ਕਤਰੌਣ ਦੇ ਹੁੰਦੇ ਸੀਗੇ ਵੀ ਸਾਡਾ ਬੱਚਾ ਨਸ਼ਾ ਕਰਦਾ ਹੈ ਗੁਪਤ ਰੱਖਿਆ ਜਾਊਗਾ ਸਾਰਾ ਜੇ ਤੁਹਾਨੂੰ ਪਤਾ ਲੱਗ ਜੇ ਤਾਂ ਅਸੀਂ ਉਹਨੂੰ ਹੋਰ ਛੇਤੀ ਹੋਰ ਜਲਦੀ ਤੇ ਹੋਰ ਮਾਈਕਰੋ ਲੈਵਲ ਤੇ ਅਸੀਂ ਉਸ ਬਿਮਾਰੀ ਨੂੰ ਫੜ ਸਕਦੇ ਇਹ ਵੀ ਕਰਿਆ ਜੀ ਨਵੀਂ ਕਿਸ਼ਮਤ ਦੀਆਂ ਸਵਾਤਾਂ ਚੱਲ ਰਹੀ ਸੀ ਮੰਮੀ ਕੀ ਤੁਹਾਨੂੰ ਬਤਾ ਦਈਏ ਪਾ ਇੱਕ ਕਿੰਨੇ ਸਾਲ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੀ ਸਰਕਾਰ ਰਹੀ ਉੱਥੇ ਭਾਰਤ ਰਤਨ ਬਾਰੇ ਗੱਲ ਕੀਤੀ ਉਹ ਮੈਂ ਕੀਤੀ ਸੀ ਪਾਰਲੀਮੈਂਟ ਚ ਠੀਕ ਹੈ ਨਾ ਮੈਂ ਅੱਜ ਵੀ ਜਵਾਬ ਦਿੱਤਾ ਉਹਦਾ ਪਾ ਭਾਰਤ ਰਤਨ ਦੋ ਭਾਰਤ ਰਤਨ ਤਾਂ ਦੋ ਪ੍ਰਧਾਨ ਮੰਤਰੀ ਨੇ ਆਪਣੇ ਆਪ ਨੂੰ ਰეკਮੈਂਡ ਕਰ ਲਏ ਉਹ ਦੋਨੋਂ ਕਾਂਗਰਸ ਦੇ ਸੀ ਜਵਾਰਲਾ ਨਹਿਰੂ ਤੇ ਇੰਦਰਾ ਗਾਂਧੀ ਤੇ ਮੈਨੂੰ ਦੇ ਦਿਓ ਸੋ ਇਹ ਭਾਰਤ ਰਤਨ ਦਾ ਮਜ਼ਾਕ ਨਹੀਂ ਉਡਾਰੇ ਸੋ ਇਹਨਾਂ ਨੂੰ ਕੋਈ ਬੁੱਧਾ ਹੈ ਨਹੀਂ ਕਦੇ ਸੀਚੇਵਾਲ ਕਦੇ ਕੋਈ ਇਹਨੂੰ ਅਜਪਗ ਸਿੰਘ ਯਾਦ ਆ ਗਿਆ ਹੈ ਨਾ ਤੇ ਜਦੋਂ ਸਮਗਲਿੰਗ ਕਰਦੇ ਹੁੰਦੇ ਸੀ ਉਦੋਂ ਨਹੀਂ ਪਗ ਸਿੰਘ ਯਾਦ ਆਉਂਦਾ ਸੀਗਾ ਕਿ ਇਹ ਆਜ਼ਾਦੀ ਉਹਨੇ ਨਹੀਂ ਲੈ ਕੇ ਦਿੱਤੀ ਪੰਜ ਕਰੋੜ ਵਾਲਾ ਕੀ ਛੱਡ ਪਿਆ ਗਿਆ ਜਿਹੜਾ ਉਹ ਡੈਕਟਰ ਨੂੰ ਔਰ ਉਹਦੀਆਂ ਨੂੰ ਕਿਤੇ ਕਿਤੇ ਉਹ ਸੀ ਸ਼ਰਤ ਹੈ ਕਿ ਕੀ ਉਹ ਕਲੀਅਰ ਕਰਤਾ ਸਾਰਿਆਂ ਨੂੰ ਮਿਲੂਗਾ ਜਿੱਥੇ ਉਹ ਕਹਿਣਗੇ 20 ਪਿੰਡ ਹੀ ਨੇ ਮਤਲਬ 20 ਲੱਖੇ ਨੇ 20 ਲੱਖੇ ਨੇ ਉਹ ਵੀ ਤਾਂ ਸਾਡੇ ਹੀ ਨੇ ਉਹਨਾਂ ਚੋਂ ਵੀ ਸਾਨੂੰ ਵੋਟ ਪਈ ਹੋਣੀ ਅੱਧ ਪਚੱਦ ਸੋ ਮੈਂ ਕੋਈ 99 ਜਾਂ 94 ਐਮਐਲਏ ਦਾ ਮੁੱਖ ਮੰਤਰੀ ਥੋੜੀ ਹਾਂ ਮੈਂ 117ੰਦੀ ਮੁੱਖ ਮੰਤਰੀ ਹਾਂ ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ ਮੈਂ ਉਹਨਾਂ ਦੇ ਵਿੱਚ ਥੋੜੀ ਇਹ ਤਾਂ ਹੁਣ ਜਦੋਂ ਉਹ ਲਾਉਣਗੇ ਔਰ ਮੋਨੀਟਰ ਕਰਾਂਗੇ ਅਸੀਂ ਕਿ ਚੰਗੇ ਥਾਮਾਂ ਤੇ ਲਾਓ ਤੇ ਪਿੰਡਾਂ ਦਾ ਵਿਕਾਸ ਕਰੀਏ ਦੇਖੋ ਅਸੀਂ ਕੋਈ ਅਸੀਂ ਪੰਜ ਗਰੰਟੀ ਨਹੀਂ ਦਿੱਤੀ ਸੀ ਕਰ ਕਰ ਚੁੱਕੇ ਹਾਂ ਪੂਰੀਆਂ ਸੱਤ ਅਸੀਂ ਟੋਲ ਪਲਾਜ਼ਾ ਵਾਲੀ ਗਰੰਟੀ ਦਿੱਤੀ ਨਹੀਂ ਸੀ ਪਰ ਪੂਰੀ ਕਰਤੀ ਬੰਦ ਕਰ ਤੇ ਐਸਐਸਐਫ ਦੀ ਕੋਈ ਗਰੰਟੀ ਨਹੀਂ ਸੀ ਅਸੀਂ ਨਵੀਂ ਬਣਾਤੀ ਇਹਨਾਂ ਦੀ ਐਨਓਸੀ ਵਾਲੀ ਗਰੰਟੀ ਨਹੀਂ ਸੀ ਅਸੀਂ ਕਰਤੀ ਆ ਜਿਹੜਾ ਵਿਧਾਇਕਾਂ ਦੀਆਂ ਸੱਤ ਸੱਤ ਪੈਨਸ਼ਨਾਂ ਸੀ ਉਹ ਆਨਸਰ ਕਟਾਤੀਆਂ ਇੱਕ ਜਿਹੜੀ ਚੀਜ਼ ਰਹਿ ਗਈ ਉਹ ਤਾਂ ਜਦੋਂ ਅਸੀਂ ਸਕੀਮ ਬਣਾਉਨੇ ਆ ਸਾਡੀ ਜਿਹੜੀ ਸਕੀਮ ਹੈ ਉਹ ਫਿਰ 2-3 ਮਹੀਨੇ ਵਾਸਤੇ ਨਹੀਂ ਹੈਗੀ ਬਿਜਲੀ ਜੁਲਾਈ ਚ ਫ੍ਰੀ ਕੀਤੀ ਸੀ ਅਜ ਤੱਕ ਚੱਲ ਰਹੀ ਹੈ ਆ ਇਹ ਕੋਈ ਇਹਦੇ ਇਹਦੇ ਵਾਸਤੇ ਕੋਈ ਬਜਟ ਚ ਪ੍ਰੋਵੀਜ਼ ਰੱਖਣ ਦੀ ਜ਼ਰੂਰਤ ਨਹੀਂ ਇਹ ਕੈਬਿਨੇਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ ਅਸੀਂ ਸਾਰਾ ਸਰਵੇ ਕਰਵਾ ਰਹੇ ਹਾਂ ਜਦੋਂ ਹੀ ਸਾਡੇ ਕੋਲੇ ਇਨਫ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰਦੇ ਬਣਾਵਾਂਗੇ ਕੋਈ